ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ 'ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ। ਇਹ ਇੱਕ ਬੜਾ ਨੋਟੋਰੀਅਸ ਡਰੱਗ ਸਮਗਲਰ ਹੈਗਾ ਗੁਰਮੀਤ ਸਿੰਘ। ਉਹਨੇ ਇਹ ਨਾਰਕੋਟਿਕ ਤੇ ਇਲ ਗੋਟਨ ਮਨੀ ਨਾਲ ਇਹ ਜਿਹੜਾ ਘਰ ਬਣਾਇਆ ਸੀ, ਉਹਦੀ ਡੈਮੋਲੀਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਾਡੇ ਤੋਂ ਮੰਗੀ ਸੀ। ਉਹਦੇ ਤਹਿਤ ਆਪਾਂ ਇੱਥੇ ਖੜ੍ਹੇ ਹਾਂ ਮਕਬੂਲਪੁਰਾ ਏਰੀਏ 'ਚ। ਜਿਹਦਾ ਪਿਛੋਕੜ ਦੇਖੀਏ, ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ। ਐਸਐਸਓਸੀ ਮੋਹਾਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚੋਂ ਜੇਲ੍ਹ 'ਚ ਹੈ ਇਸ ਟਾਈਮ। ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਅ, ਮਕਬੂਲਪੁਰਾ, ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ। ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ, ਉਹ ਤੇ ਇਲੀਗਲ ਜਿਹੜੀ ਚੀਜ਼ ਹੈ, ਗੈਰ ਕਾਨੂੰਨੀ ਹੈ, ਉਹਦੇ ਤੇ ਕਾਰਵਾਈ ਹੁੰਦੀ ਹੈ।
ਤਾਂ ਸਰ, ਕਿੰਨੇ ਮਕਾਨ ਇਹਦੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰੀ ਏਰੀਏ ਦੇ ਵਿੱਚ?
ਦੇਖੋ, ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ, ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ।
ਪਹਿਲਾਂ ਵੀ ਇਹਦੇ ਘਰ ਤੇ ਕਾਰਵਾਈ ਕੀਤੀ ਗਈ ਹੈ ਜੀ?
ਇਹ ਪ੍ਰਾਪਰਟੀ ਸਰ ਅਬੈਂਡਨਡ ਹੈ ਜਾਂ ਕੋਈ ਰਹਿੰਦਾ ਇੱਥੇ ਕੋਈ?
ਦੇਖਦੇ ਹਾਂ ਜੀ, ਹੁਣ ਸਾਰਾ ਤੁਹਾਡੇ ਸਾਹਮਣੇ ਹੀ ਹੈ, ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ।
ਜੀ
ਮੈਂ ਤਾਂ ਆਏ ਪਹਿਲਾਂ ਤੁਸੀਂ ਕਿਹਾ ਬਾਈਟ ਦੇ ਦਿਓ, ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ।
ਜੀ।
ਹੁਣ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਂਦੇ ਹਾਂ ਕਾਰਪੋਰੇਸ਼ਨ ਵਾਲੇ।
ਹੂੰ ਕਿੰਨਾ ਕੁ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਕੀਤੀ ਗਈ ਚਾਲੂ ਹੈ?
ਦੇਖੋ, ਬਹੁਤ ਵੱਡਾ ਇੰਪੈਕਟ ਮਿਲਿਆ।
ਜੀ
ਜੇ ਤੁਸੀਂ ਆਪਣੇ ਮ, ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦਾ।
ਜੀ।
ਇਹਦੇ 'ਚ ਮਾਰਚ ਮਾਰਚ ਮਹੀਨੇ ਦੇ ਵਿੱਚ ਇੱਕ ਸੌ ਪੱਚੀ ਬੰਦੇ ਜਿਹੜੇ ਆ, ਕੇਸ ਇੱਕ ਸੌ ਪੱਚੀ ਕੇਸ ਦਰਜ ਹੋਏ, ਦੋ ਸੌ ਸੈਂਤੀ ਡਰੱਗ ਸਮਗਲਰ ਤੇ ਪੈਡਲਰ ਫੜੇ ਗਏ ਆ। ਛੱਤੀ ਪੁਆਇੰਟ ਛੱਤੀ ਕਿਲੋਗ੍ਰਾਮ ਹੀਰੋਇਨ ਫੜੀ ਗਈ ਇੱਕ ਮਹੀਨੇ ਦੇ ਵਿੱਚ ਸਿਟੀ ਅੰਮ੍ਰਿਤਸਰ ਦੇ ਏਰੀਏ 'ਚ। ਦੋ ਪੁਆਇੰਟ ਵਨ ਦੋ ਪੁਆਇੰਟ ਇੱਕ ਕਿਲੋ ਹੈਰੋਇਨ ਹੈ, ਦਸ ਲੱਖ ਪੰਜਾਹ ਹਜ਼ਾਰ ਡਰੱਗ ਫੜੀ ਗਈ ਹੈ। ਔਰ ਕਾਰ ਜਿਹੜੇ ਫੋਰ ਵੀਲਰ ਨੇ, ਜਿਹੜੇ ਗੱਡੀਆਂ ਦੇ ਪੰਜ ਹੈ ਫੋਰ ਵੀਲਰ, ਤੇਰਾਂ ਟੂ ਵੀਲਰ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ ਦੋ ਕਿੱਲੋ ਤੋਂ ਉਹਦੇ ਅਬਵ ਵਾਲੀ ਨੂੰ ਅਸੀਂ ਮੰਨਦੇ ਹਾਂ ਹੀਰੋਇਨ ਰਿਕਵਰੀ ਦੇ ਵਿੱਚ, ਨੌ ਬੰਦੇ ਹੀ ਚੱਲੇ ਆ ਇਸ ਸੰਨ ਵਿੱਚ, ਮਾਰਚ ਮਾਰਚ ਮਹੀਨੇ। ਔਰ ਚਾਰ ਜਿਹੜੀਆਂ ਡੈਮੋਲੀਸ਼ਨ ਕੀਤੀਆਂ ਸਮਗਲਰਾਂ ਦੀ ਪ੍ਰਾਪਰਟੀ ਦੀਆਂ, ਇਹ ਪੰਜਵੀਂ ਹੈ। ਔਰ ਜੇ ਐਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ, ਜਿਹੜੇ ਜਿਨ੍ਹਾਂ ਨੇ ਫਾਇਰ ਕੀਤਾ ਪੁਲਿਸ ਤੋਂ, ਪੰਜ ਹੋਏ। ਇਹ ਕਾਫੀ ਮੈਂ ਸ਼ਲਾਘਾਯੋਗ ਕਾਰਵਾਈ ਸਮਝਦਾ ਤੇ ਸਮਝਦਾ ਛੱਤੀ ਕਿਲੋ ਹੀਰੋਇਨ ਔਰ ਨੌ ਜਿਹੜਾ ਅਮੋਲਕ ਸਿੰਘ ਤੇ ਉਹਦਾ ਮੁੰਡਾ ਸੀ, ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ। ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ, ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ ਅੱਠ ਕਿਲੋ ਉਹਦੇ ਨਾਲ ਲਗਜ਼ਰੀ ਕਾਰ ਨਾਲ, ਧਰਮਿੰਦਰ ਸਿੰਘ, ਉਹ ਵੀ ਇੱਕ ਬਿਗ ਫਿਸ਼ ਆਪਾਂ ਮੰਨ ਸਕਦੇ ਹਾਂ। Thank you.